ਜਿਹੜੀ ਉਹ ਲੜਕੀ ਹੈ, dancer ਆਪਾਂ ਕਹਿ ਦਿੰਦੇ ਹਾਂ, ਪਰ she is a artist, entertainment industry ਨੂੰ ਬਿਲੋਂਗ ਕਰਦੀ ਹੈ ਤੇ ਆਪਾਂ ਨੂੰ ਉਹੀ ਇੱਜ਼ਤ ਮਾਨ ਤਾਨ ਦੇਣਾ ਚਾਹੀਦਾ ਉਸਦੇ ਪ੍ਰੋਫੈਸ਼ਨ ਨੂੰ ਵੀ। It's a profession. ਉਹ ਤੁਹਾਡੇ ਲਈ, ਤੁਹਾਡੇ ਕੋਲ ਕੋਈ ਐਜ਼ ਅ ਲੂਜ਼ ਗਰਲ ਨਹੀਂ ਆਈ ਹੈ, ਉਹ ਇੱਕ ਆਪਣੇ ਗਰੁੱਪ ਦੇ ਨਾਲ ਆਈ ਹੈ, ਆਰਗੇਨਾਈਜ਼ਰਸ ਉਹਦੇ ਨਾਲ ਨੇ, ਬਾਕੀ ਸਾਰੇ ਮੈਂਬਰ ਹੋਰ ਉਹਦੇ ਨਾਲ ਨੇ, so they are all artist. ਤੇ ਸਾਡੇ ਸਮਾਜ ਨੂੰ ਹੈ ਉਹ ਉਹਨੂੰ ਇਸ ਇੱਜ਼ਤ ਦੇ ਨਾਲ ਦੇਖਣਾ ਚਾਹੀਦਾ ਉਸੇ ਤਰੀਕੇ ਦੇ ਨਾਲ। ਮਗਰ ਜੋ ਉਹਦੇ ਨਾਲ ਹੋਇਆ ਕਿ ਮੈਂ ਉਹਦੇ ਡਾਂਸ ਕਰਦੇ ਟਾਈਮ ਉਹਨਾਂ ਨੇ ਕਿਹਾ ਕਿ ਥੱਲੇ ਆ ਕੇ ਸਾਡੇ ਨਾਲ ਨੱਚ, ਉਹ ਤਾਂ ਉਹਦਾ ਪਾਰਟ ਨਹੀਂ ਸੀ। ਉਸ ਕੁੜੀ ਨੇ ਕਿਹਾ ਵੀ ਹੈ ਕਿ ਮੈਂ ਥੱਲੇ ਆ ਕੇ ਨਹੀਂ ਨੱਚਣਾ, it's not my part of my job. ਉਸ ਤੋਂ ਬਾਅਦ ਜੋ ਹੋਇਆ ਉਹ ਸਾਰਿਆਂ ਨੂੰ ਪਤਾ ਹੀ ਹੈ, ਉਹਦਾ ਹੀ ਹੈ। ਅਸੀਂ ਉਹ ਦੇਖਣਾ ਆ ਜੋ ਕਿ ਸਾਨੂੰ ਐਵੀਡੈਂਸ ਸਾਫ਼ ਦਿਖ ਰਿਹਾ ਆ। ਉਸ ਕੁੜੀ ਦੇ ਲਈ ਭੱਦੀ ਸ਼ਬਦਾਵਲੀ ਯੂਜ਼ ਕੀਤੀ ਗਈ ਹੈ, ਉਹਦੇ ਉੱਤੇ ਸ਼ਰਾਬ ਦਾ ਗਲਾਸ ਸੁੱਟਿਆ ਗਿਆ ਆ ਤੇ ਉਹਦੇ ਉੱਤੇ ਪੈਸੇ ਵਗਾ ਵਗਾ ਕੇ ਮਾਰੇ ਗਏ ਨੇ, ਠੀਕ ਹੈ। ਤੇ ਅਸੀਂ ਤਾਂ ਉਹ ਦੇਖ ਰਹੇ ਹਾਂ। ਲੇਕਿਨ ਹਾਂ, ਇਹ ਗੱਲ ਜ਼ਰੂਰ ਹੈ ਕਿ ਲੜਕੀ ਨੇ ਵੀ ਅਪਸ਼ਬਦ ਬੋਲੇ ਨੇ ਇਹਦੇ ਅੰਦਰ, ਮਗਰ ਉਹਨੇ ਇੱਕ ਰਿਟੈਲੀਏਸ਼ਨ 'ਚ ਬੋਲੇ ਨੇ, ਜਦੋਂ ਸ਼ਰਾਬ ਸੁੱਟ ਦਿੱਤੀ ਜਾਂ ਉਹਨੂੰ ਕੋਈ ਕਿਸੇ ਨੇ ਭੱਦੇ ਸ਼ਬਦ ਕਹੇ ਇੱਦਾਂ ਦੇ। ਹੁਣ ਇੱਦਾਂ ਆ ਕਿ ਦੇਖੋ, ਜੋ ਦਿਖ ਰਿਹਾ ਸਾਫ਼ ਦਿਖ ਰਿਹਾ, ਆਰਗੇਨਾਈਜ਼ਰ ਉਹਨੂੰ ਖਿੱਚ ਕੇ ਲੈ ਕੇ ਜਾ ਰਿਹਾ ਵੀ ਚੱਲ ਛੱਡ ਪਰੇ, ਮਗਰ ਉਸ ਲੜਕੀ ਨੇ ਵੀ ਤੈਸ਼ 'ਚ ਆ ਕੇ ਆਏਗੀ। ਜਦੋਂ ਤੁਸੀਂ ਉਹਦੇ ਇੱਜ਼ਤ ਦੇ ਉੱਤੇ ਤੁਸੀਂ ਹਮਲਾ ਕਰ ਰਹੇ ਹੋ, ਕੋਈ ਵੀ ਆਪਣੇ ਬਚਾਅ 'ਚ ਕੁਛ ਵੀ ਕਹੇਗਾ ਕਿ ਮੈਂ ਕੋਈ ਲੂਜ਼ ਗਰਲ ਥੋੜ੍ਹੀ ਹਾਂ ਜਿਹੜੀ ਮੈਂ ਤੁਹਾਡੀ ਗੱਲ ਸੁਣਾਂ ਜਾਂ ਮੈਂ ਤੁਹਾਡੀਆਂ ਗਾਲਾਂ ਸੁਣਾਂ ਇਸ ਤਰੀਕੇ ਦੇ ਨਾਲ। ਤੇ ਇੱਧਰ ਜਿਹੜੇ ਹੈਗੇ ਨੇ ਲੜਕੇ ਜਿਹੜੇ ਥੱਲੇ ਸੀਗੇ, ਉਹ ਵੀ ਸਾਫ਼ ਦਿਖ ਰਹੇ ਨੇ ਕਿ ਸ਼ਰਾਬ ਸੁੱਟ ਰਹੇ ਨੇ ਉਹਦੇ ਉੱਤੇ ਜਾਂ ਗਲਾਸ ਸੁੱਟ ਰਹੇ ਨੇ। ਚਲੋ ਉਹਨਾਂ ਨੂੰ ਵੀ ਗੁੱਸਾ ਆਇਆ ਹੋਣਾ ਕਿ ਇਹਨੇ ਸਾਨੂੰ ਗਾਲਾਂ ਕੱਢੀਆਂ ਨੇ ਤਾਂ ਸੁੱਟ ਰਹੇ, ਪਰ ਸ਼ੁਰੂਆਤ ਕਿੱਥੋਂ ਹੋਈ ਹੈ? ਸ਼ੁਰੂਆਤ ਦਾ ਪੁਆਇੰਟ ਦੇਖੋ ਕਿ ਜਦੋਂ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਆ ਕੇ ਤੁਸੀਂ ਥੱਲੇ ਆ ਕੇ ਨੱਚੋ, ਉਹ ਕਹਿੰਦੀ ਮੈਂ ਇਹ ਨਹੀਂ ਕੰਮ ਕਰਨਾ। ਤਾਂ ਮੈਂ ਤਾਂ ਇਸ ਚੀਜ਼ ਨੂੰ ਦੇਖਦੀ ਹਾਂ ਕਿ ਇਸ ਚੀਜ਼ ਦੇ ਅੰਦਰ ਇੱਕ ਔਰਤ ਦੀ ਇੱਜ਼ਤ ਦੀ ਮਤਲਬ ਜਿਹੜੀਆਂ ਧੱਜੀਆਂ ਉਡਾਈਆਂ ਗਈਆਂ ਨੇ ਇਸ ਤਰੀਕੇ ਦੇ ਨਾਲ। ਅਸੀਂ ਆਪਣੀ ਤਰਫ ਤੋਂ ਜਿਹੜੀ 2 ਤਾਰੀਖ ਨੂੰ ਮੈਂ ਕਮਿਸ਼ਨ ਦੀ ਤਰਫ ਤੋਂ ਇਹ ਲੈਟਰ ਵੀ ਉਹਨਾਂ ਨੂੰ ਇਸ਼ੂ ਕਰ ਦਿੱਤਾ ਸੀ ਸੋਮੋਟੋ ਲੈ ਕੇ, ਔਰ ਉਹਦਾ ਜਵਾਬ ਮੰਗਿਆ ਗਿਆ ਹੈ। ਅੱਜ ਸਵੇਰੇ ਮੇਰੀ SHO ਨਾਲ ਦੀ ਵੀ ਗੱਲ ਹੋਈ ਹੈ, ਉਹਨਾਂ ਨੇ ਵੀ ਦੱਸਿਆ ਕਿ ਜੀ ਇੱਕ ਲੜਕਾ ਜਿਹੜਾ ਹੈਗਾ ਉਹਦੀ ਅਰੈਸਟ ਪੈ ਚੁੱਕੀ ਹੈ, ਬਾਕੀ ਜਿਹੜੇ 3-4 ਨੇ ਜਿਹਨੇ ਸ਼ਰਾਬ ਸੁੱਟੀ ਆ ਜਾਂ ਜਿਹੜੇ ਪੈਸੇ ਸੁੱਟ ਰਹੇ ਸੀ ਜਾਂ ਜਿਹੜੇ ਉੱਚੀ ਉਸ ਕੁੜੀ ਨੂੰ ਬੋਲ ਰਹੇ ਸੀਗੇ, ਅਸੀਂ ਉਹਨਾਂ ਦੀ ਵੀ ਅਰੈਸਟ ਪਾਵਾਂਗੇ ਬੜੀ ਜਲਦੀ।